ਜੇ ਤੁਸੀਂ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਰੂਡ ਰੂਲਰ ਨਾਲ ਬੇਹੇ ਨੇ ਇਹ ਕੀ ਕਾਰਨ ਸੀਗਾ ਕੀ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਬਾਰੇ ਦੇਖੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਨੇ ਸਾਡੇ ਟ੍ਰੈਫਿਕ ਸਟਾਪ ਨੂੰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਫਲੋ ਮੇਨਟੇਨ ਕਰਨ ਸੰਬੰਧੀ ਵਿਸ਼ੇਸ਼ ਤੌਰ ਤੇ ਹਦਾਇਤਾਂ ਦਿੱਤੀਆਂ ਇਸੇ ਲੜੀ ਦੇ ਵਿੱਚ ਹੀ ਆਮ ਜਿਹੜੀ ਪਬਲਿਕ ਆ ਇਸ ਵੱਲੋਂ ਸ਼ਿਕਾਇਤ ਵੀ ਕੀਤੀ ਜਾਂਦੀ ਆ ਵੀ ਬੁਲਟ ਮੋਟਰਸਾਈਕਲ ਚਾਲਕ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਨੇ ਮੋਡੀਫਾਈਡ ਸਲੈਂਸਰ ਬੁਲਟ ਮੋਟਰਸਾਈਕਲ ਤੇ ਲਵਾ ਕੇ ਉਹ ਅਕਸਰ ਪੜਾ ਕੇ ਵਜਾਉਂਦੇ ਦੇਖੇ ਗਏ ਆ ਤੇ ਅਸੀਂ ਇਸ ਦੇ ਵਰਕਲਪ ਇੱਕ ਮਹਿਮ ਛੇੜੀ ਹੋਈ ਆ ਜਿਸ ਦੇ ਅਧੀਨ ਅਸੀਂ ਕੱਲ ਵੀ ਇੱਥੇ ਨਾਕਾਬੰਦੀ ਕਰਕੇ ਤਿੰਨ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਜਹੇ ਹਾਰਨ ਉਤਰਾਰੇ ਸੀ ਤੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਜਿੰਨੇ ਵੀ ਜਿਹੜੇ ਮੋਟਰਸਾਈਕਲ ਬੁਲਟ ਦੇ ਮੋਟਰਸਾਈਕਲ ਚਾਲਕ ਜਿਨ੍ਹਾਂ ਨੇ ਮੋਡੀਫਾਈਡ ਸਲਾਂਸਰ ਲਗਾ ਕੇ ਪੜਾਕੇ ਬਿਜਾਰੇ ਸੀ ਉਹਨਾਂ ਦੇ ਅਸੀਂ ਮੋਟਰ ਵੀਕਲ ਕਲੈਕਟਰ ਅਧੀਨ ਚਲਾਨ ਕੱਟੇ ਸੀ ਤੇ ਇਹਨਾਂ ਦੇ ਸਲਾਂਸਰ ਉਤਾਰੇ ਸੀ ਇਹਦੇ ਸਬੰਧੀ ਅੱਜ ਅਸੀਂ ਇਹਨਾਂ ਨੂੰ ਡਿਸਟਰੋਇਡ ਕਰਾਇਆ ਗਿਆ ਇਸ ਤੋਂ ਅਸੀਂ ਇਹ ਸ਼ਦੇਸ਼ ਦੇਣਾ ਚਾਹੁੰਦੇ ਆਂ ਵੀ ਜਿਹੜੇ ਬੁਲਟ ਮੋਟਰਸਾਈਕਲ ਚਾਲਕ ਆ ਉਹ ਜਿਹੜੇ ਬੇਸ਼ੱਕ ਆਪਣੇ ਸ਼ੌਂਕ ਨਾਲ ਬੁਲਟ ਮੋਟਰਸਾਈਕਲ ਚਲਾਉਣ ਜ਼ਰੂਰ ਪਰ ਆਪਣੇ ਬੁਲਟ ਮੋਟਰਸਾਈਕਲ ਉੱਤੇ ਜਿਹੜੇ ਮੋਡੀਫਾਈਡ ਸਲੈਂਸਰ ਆ ਜਿਹਦੇ ਵਿੱਚੋਂ ਪੜਾਕਿਆਂ ਦੀ ਬੜੀ ਜ਼ਬਰਦਸਤ ਪੜਾਕਿਆਂ ਦੀ ਆਵਾਜ਼ ਆਉਂਦੀ ਆ ਇਸ ਤੋਂ ਬਾਅਦ ਆ ਜਾਣ ਤੇ ਅਸੀਂ ਇਸੇ ਮਹਿਮਦ ਹੀ ਨਹੀਂ ਇਹਨਾਂ ਦੇ ਜਿੰਨੇ ਤੇ ਵੀ ਸਾਨੂੰ ਕੋਈ ਚਾਲਕ ਜੇ ਇਹ ਸਲੈਂਸਰ ਦੇ ਨਾਲ ਸਾਨੂੰ ਮੌਕੇ ਤੇ ਕਾਬੂ ਆ ਗਿਆ ਨਾਲੇ ਉਹਨਾਂ ਦਾ ਮੋਟਰ ਵੀ ਕਲੈਕਟਰ ਦੀ ਚਲਾਣ ਵੀ ਕਰਾਂਗੇ ਉਹ ਤਾਰਾਂਗੇ ਵੀ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਡਿਸਟਰਾਇ